ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਾਹਿਬ ਕਮਾਲ ਜਗਤ ਪਿਤਾਮਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਹੁਤ ਹੀ ਕਿਰਪਾ ਹੈ, ਜੋ ਤਲਵੰਡੀ ਸਾਬੋ ਕੀ ਜੋ ਚੌਥਾ ਅਕਾਲ ਤਖਤ ਹੈ, ਉੱਥੇ ਅਕਾਲ ਤੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਸੰਗਤ ਸਿੰਘ ਜੀ ਨਾਨਕਸਰ ਬੁੰਗਾ, ਜੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਐਸ ਐਸ ਜੀ ਪੀ ਸੀ ਦੇ ਮੈਂਬਰਾਂ ਨੇ ਵੱਲੋਂ ਗੁਰੂ ਘਰ ਦੇ ਪੈਲੀ ਉੱਤੇ ਅਤੇ ਗੁਰੂ ਘਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਰਫਲਾਂ ਦੇ ਨਾਲ, ਤਲਵਾਰਾਂ ਦੇ ਨਾਲ, ਡਾਂਗ ਸੋਟੇ ਲੈ ਕੇ ਉੱਥੇ ਗਰੀਬ ਲੋਕਾਂ ਨੂੰ ਉਹਨਾਂ ਨੇ ਡਰਾਇਆ ਧਮਕਾਇਆ, ਜਿਹੜਾ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਨਾਮ ਲੇਵਾ ਸੰਗਤਾਂ ਨੂੰ ਬਹੁਤ ਹੀ ਇਸ ਗੱਲ ਦਾ ਦਰਦ ਹੋਇਆ ਔਰ ਸੰਗਤਾਂ ਇਕੱਠੇ ਹੋ ਕੇ ਸੰਗਤਾਂ ਉੱਥੇ ਹਰ ਰੋਜ਼ ਪਹੁੰਚ ਪਹੁੰਚਦੀਆਂ ਰਹੀਆਂ ਔਰ ਗੁਰੂ ਘਰ ਦੀ ਰਾਖੀ ਰਖਵਾਲੀ ਵਾਸਤੇ ਪਹਿਰਾ ਦਿੱਤਾ। ਔਰ ਕੱਲ੍ਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਵੀ ਸੰਗਤਾਂ ਉੱਥੇ ਪਹੁੰਚੀਆਂ ਔਰ ਉੱਥੇ ਸੰਗਤਾਂ ਵੱਲੋਂ ਜਦੋਂ ਗੁਰੂ ਸਾਹਿਬ ਜੀ ਦਾ ਪਤਾ ਲੱਗਾ ਕਿ ਗੁਰੂ ਘਰ ਦਾ ਜਿਹੜਾ ਜ਼ਮੀਨ ਪੈਲੀ ਇਹਨਾਂ ਨੇ ਦੱਬ ਲਈ ਆ, ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਉਹਨਾਂ ਨੇ ਦੱਬ ਲਈ ਆ, ਪਰ ਇਹ ਜਿਹੜੇ ਗਰੀਬਾਂ ਦੇ ਨਾਲ ਧੱਕਾ ਹੋਇਆ, ਪਰ ਲੋਕਾਂ ਉੱਥੇ ਗੁੱਸੇ ਦੇ ਵਿੱਚ ਆ ਗਏ। ਲੋਕਾਂ ਨੇ ਕਿਹਾ ਕਿ ਅਸੀਂ ਹੁਣੇ ਹੀ ਠਾਲਾਂਗੇ। ਉਹਨਾਂ ਲੋਕ ਸਾਰੇ ਹੀ ਸੰਗਤਾਂ ਇਕੱਠੀਆਂ ਹੋ ਕੇ ਉਧਰ ਕਬਜ਼ੇ ਵਾਲੀ ਜਗ੍ਹਾ ਤੇ ਜਾ ਰਹੀਆਂ ਸੀ ਤਾਂ ਉਧਰ ਪੁਲਿਸ ਨੇ ਉਹਨਾਂ ਨੂੰ ਵਾਪਸ ਮੋੜ ਦਿੱਤਾ, ਜਿਹੜਾ ਕਿ ਸੰਗਤਾਂ ਦੇ ਮਨ ਦੇ ਵਿੱਚ ਬਹੁਤ ਗੁੱਸਾ ਸੀ, ਬਹੁਤ ਹੀ ਗੁੱਸੇ ਗਿਲੇ ਸੀਗੇ। ਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਵਾਰ-ਵਾਰ ਫੋਨ ਆਉਂਦੇ ਆ, ਉਹ ਵੀ ਕਹਿੰਦੇ ਕਿ ਕਿ ਇਹ ਜਿਹੜਾ ਗੁਰੂ ਘਰ ਆ ਸਾਨੂੰ ਵਾਪਸ ਮਿਲਣਾ ਚਾਹੀਦਾ। ਅੱਜ ਉੱਥੇ ਦੀ ਮੈਨੇਜਮੈਂਟ ਕਮੇਟੀ ਦਾ, ਸਾਡੇ ਕੁਲਦੀਪ ਸਿੰਘ ਸਰਦੂਲਗੜ੍ਹ ਅਤੇ ਜੀਸੀ ਸਾਹਿਬ ਜੀ ਨੇ ਜੋ ਅੱਜ ਫੈਸਲਾ ਕੀਤਾ, ਉਹ ਅੱਜ ਸੰਗਤਾਂ ਨੇ ਖਿੜੇ ਮੱਥੇ ਪ੍ਰਵਾਨ ਕੀਤਾ ਔਰ ਜੋ ਵੀ ਉਹ ਫੈਸਲਾ ਹੋਇਆ, ਸਾਰਿਆਂ ਨੂੰ ਇਸ ਫੈਸਲੇ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਜਿਹੜੇ ਗੁਰੂ ਘਰ ਆ, ਅੱਗੇ ਤੋਂ ਇਹਨਾਂ ਨੂੰ ਬੇਨਤੀ ਹੈ ਕਿ ਇਹ ਜੇ ਗੁਰੂ ਘਰਾਂ ਦੇ ਉੱਤੇ ਕਬਜ਼ੇ ਸਮਝ ਸੋਚ ਕੇ ਕਰਨ। ਇਹ ਗੁਰੂ ਜਿਹੜੀ ਗੁਰਬਾਣੀ ਆ ਸਾਨੂੰ ਇੱਕੋ ਹੀ ਉਪਦੇਸ਼ ਦਿੰਦੀ ਆ, ਇੱਕੋ ਇੱਕ ਪਿਤਾ ਏਕਸ ਕੇ ਹਮ ਬਾਰਕ। ਇਹ ਪਰ ਕਿ ਅਸੀਂ ਕਿਹਦੇ ਲਈ ਇਹ ਕਬਜ਼ੇ ਕਰਦੇ ਆ, ਇਹਨਾਂ ਨੂੰ ਸ਼ਰਮਾਂ ਆਉਣੀਆਂ ਚਾਹੀਦੀਆਂ। ਮੈਂ ਫਿਰ ਲੱਖ ਲੱਖ ਵਧਾਈ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।